ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਸ਼੍ਰੀ ਮੁਕਤਸਰ ਸਾਹਿਬ ਦੇ ਰੇਲਵੇ ਸਟੇਸ਼ਨ ਉੱਤੇ ਰੇਲ ਗੱਡੀ ਰਾਹੀਂ ਪਹੁੰਚੇ। ਉਹਨਾਂ ਅਗਰਵਾਲ ਸਭਾ ਵੱਲੋਂ ਕਰਵਾਏ ਮਹਾਰਾਜਾ ਅਗਰਸੇਨ ਜਯੰਤੀ ਦੇ ਸਮਾਗਮ ਵਿੱਚ ਹਿੱਸਾ ਲਿਆ। ਮਗਰੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰਵਨੀਤ ਸਿੰਘ ਬਿੱਟੂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹੜ੍ਹਾਂ ਲਈ ਜ਼ਿੰਮੇਵਾਰ ਦੱਸਿਆ। ਉਹਨਾਂ ਨੇ ਕਿਹਾ ਕਿ ਸੂਬਾ ਸਰਕਾਰ ਦੀ ਗਲਤੀ ਨਾਲ ਪੰਜਾਬ ਦੇ 10 ਤੋਂ 12 ਜ਼ਿਲ੍ਹੇ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ। ਬਿੱਟੂ ਨੇ ਮੁੱਖ ਮੰਤਰੀ ਵੱਲੋਂ ਚਲਾਏ ਜਾ ਰਹੇ ਹੜ੍ਹ ਰਾਹਤ ਮਿਸ਼ਨ ਉੱਤੇ ਵੀ ਸਵਾਲ ਚੁੱਕੇ। ਉਹਨਾਂ ਨੇ ਕਿਹਾ ਕਿ ਜੇ ਪਹਿਲਾਂ ਹੀ ਸੂਬੇ ਵਿੱਚ ਹੜ੍ਹ ਪੀੜਤਾਂ ਲਈ ਰਿਲੀਫ ਫੰਡ ਸ਼ੁਰੂ ਕਰ ਦਿੱਤਾ ਗਿਆ ਸੀ, ਤਾਂ ਉਸ ਦੇ ਬਰਾਬਰ ਦੂਜਾ ਫੰਡ ਸ਼ੁਰੂ ਕਰਨਾ ਸਮਝ ਤੋਂ ਪਰੇ ਹੈ। ਉਹਨਾਂ ਪੰਜਾਬ ਦੇ ਰਾਹਤ ਮਿਸ਼ਨ ਨੂੰ ਲੁੱਟ ਦਾ ਮਿਸ਼ਨ ਦੱਸਦਿਆਂ ਲੋੜਵੰਦਾਂ ਦੀ ਸਹਾਇਤਾ ਦੀ ਸੋਚ ਰੱਖਣ ਵਾਲਿਆਂ ਨੂੰ ਡਿਪਟੀ ਕਮਿਸ਼ਨਰ ਦਫ਼ਤਰਾਂ ਜਾਂ ਰਿਲੀਫ ਫੰਡ ਵਿੱਚ ਹੀ ਪੈਸਾ ਜਮ੍ਹਾਂ ਕਰਵਾਉਣ ਦੀ ਸਲਾਹ ਦਿੱਤੀ। ਇਸ ਦੌਰਾਨ ਰਵਨੀਤ ਸਿੰਘ ਬਿੱਟੂ ਨੇ ਰੇਲਵੇ ਸਟੇਸ਼ਨ ਉੱਤੇ ਆਮ ਲੋਕਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਦੀਆਂ ਰੇਲਵੇ ਨਾਲ ਸੰਬੰਧਿਤ ਮੁਸ਼ਕਲਾਂ ਨੂੰ ਸੁਣਿਆ ਅਤੇ ਛੇਤੀ ਮੰਗਾਂ ਨੂੰ ਪ੍ਰਵਾਨ ਕਰਨ ਦਾ ਭਰੋਸਾ ਦਿੱਤਾ।
ਆ ਪੰਜਾਬ ਦਾ ਹਾਲ ਹੜ੍ਹਾਂ 'ਚ ਨਾ ਹੁੰਦਾ ਜਿਹੜਾ ਅੱਜ 10 ਤੋਂ 12 ਜ਼ਿਲ੍ਹੇ ਰੁੜ ਗਏ, ਅੱਜ ਬੇਘਰ ਹੋ ਗਏ ਸਾਡੇ ਪਿੰਡ। ਅੱਜ ਤੇਰੀ ਰਿਪੋਰਟ ਆਪਦੀ ਆ ਗਈ ਵੀ ਮਾਧੋਪੁਰ ਡੈਮ ਜਿਹੜਾ ਰਣਜੀਤ ਸਾਗਰ ਡੈਮ ਆ, ਉਹ ਅਫਸਰ ਕੱਢਣੇ ਪੈ ਗਏ, ਕਿਉਂਕਿ ਮੈਨੂੰ ਪਤਾ ਜਦ ਉੱਥੇ ਟੀਮਾਂ ਖੋਲ੍ਹਣ ਗਈਆਂ, ਪਹਿਲੀ ਗੱਲ ਉਹ ਸਾਰੇ ਮੀਂਹ 'ਚ ਖੁੱਲਿਆ ਹੀ ਨਹੀਂ, ਬਰਸਾਤਾਂ 'ਚ ਉਹ ਜਾਮ ਹੋ ਗਏ, ਕਦੇ ਗਰੀਸ ਵੀ ਨਹੀਂ ਦਿੱਤੀ ਸੀ। ਤੇ ਜਦੋਂ ਉਹ ਫਾਟਕ ਨਹੀਂ ਖੁੱਲੇ ਤਾਂ ਫੇਰ ਮੁਲਾਜ਼ਮ ਭੇਜੇ ਵੀ ਉਹਨੂੰ ਹੁਣ ਤੋੜ ਦੋ। ਜਦੋਂ ਉਹ ਤੋੜਨ ਲੱਗੇ ਤਾਂ ਉਹ ਸਾਰੇ ਹੀ ਟੁੱਟ ਗਏ ਤੇ ਸਾਰਾ ਦਲ ਦਲ ਸਾਰਾ ਪੰਜਾਬ ਰੋੜਤਾ। ਇਸ ਕਰਕੇ।